ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਕਿਵੇਂ? ਠੀਕ ਠਾਕ? ਸੋ ਕਾਫੀ ਟਾਈਮ ਤੋਂ ਆਪਾਂ ਬਲੌਗ ਸ਼ੁਰੂ ਕਰਨਾ ਚਾਹ ਰਹੇ ਸੀ, ਪਰ ਟਾਈਮ ਜਿਹਾ ਨਹੀਂ ਮਿਲਦਾ ਪਿਆ ਸੀ ਕਿ ਟਾਈਮ ਦੀ ਬਹੁਤ ਜ਼ਿਆਦਾ ਸ਼ੋਰਟਨੈਸ ਸੀ। ਇੱਕ ਕੰਮ ਕਰਕੇ ਮਤਲਬ ਟਾਈਮ ਦੀ ਨਹੀਂ ਰਲ ਮਿਲਦਾ ਸੀ ਕਿ ਅੱਗੇ ਜਾ ਕੇ ਕਿਤੇ ਬਲੌਗ ਸ਼ੂਟ ਕਰਾਂਗੇ। ਹੁਣ ਕਾਫੀ ਟਾਈਮ ਬਾਅਦ ਸਾਡਾ ਟਾਈਮ ਲੱਗਾ ਆ, ਕਹਿ ਲਓ ਕਿ ਜਿੱਦਾਂ ਰੱਬ ਵੱਲੋਂ ਹੀ ਸਾਡੀ ਯਾਤਰਾ ਦਾ ਪਲਾਨ ਬਣ ਗਿਆ, ਹੇਮਕੁੰਟ ਸਾਹਿਬ ਦੀ ਯਾਤਰਾ। ਤੇ ਹੁਣ ਜਿਹੜੀ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਆਪਾਂ, ਇਹ ਹੈਗੀ ਆਪਣੀ 9 ਤਰੀਕ ਦੀ ਯਾਤਰਾ ਆ ਸ਼੍ਰੀ ਹੇਮਕੁੰਟ ਸਾਹਿਬ ਦੀ। ਤੇ ਇਹ ਹੈ ਸਫ਼ਰ ਜਿਹੜਾ ਸ਼ੁਰੂ ਕਰਨਾ ਹੁਣ ਆਪਾਂ ਇੱਥੋਂ ਪਿੰਡ ਪਹਿਲਾਂ ਕਾਜੀਕੋਟ ਜਾਵਾਂਗੇ। ਜਿਹੜੀ ਆਪਾਂ ਕਾਜੀਕੋਟ ਦੀ ਗੱਲ ਕਰਨ ਦੇ, ਸਾਡੇ ਲਾਗੇ ਪਿੰਡ ਹੈਗਾ ਕਾਜੀਕੋਟ, ਜਾ ਕੇ ਤੇ ਉੱਥੇ ਮਤਲਬ ਸਾਰੇ ਸੰਗਤਾਂ ਜਿੰਨੀਆਂ ਵੀ ਹੈਗੀਆਂ ਆ, ਘੱਟੋ ਘੱਟ 30-35 ਜਣੇ ਹੈਗੇ ਆ, ਰਲ ਮਿਲ ਕੇ ਇਕੱਠੇ ਹੋਣਾ ਆ। ਤੇ ਗੁਰਦੁਆਰੇ ਗਏ ਹੋਏ ਆ ਅਜੇ ਤਾਂ। ਕਹਿੰਦੇ ਸੀ ਕਿ 5:30 ਵਜੇ ਜਾਵਾਂਗੇ ਤੇ ਸਾਡਾ ਪਲਾਨ ਹੈਗਾ ਕਿ 6 ਵਜੇ ਜਾਈਏ, ਕਿਉਂਕਿ ਪਹਿਲਾਂ ਬੁਲਾ ਲੈਂਦੇ ਆ, ਫਿਰ ਬਾਅਦ ਚੋਂ ਟਾਈਮ ਵੇਸਟ ਕਰਨਾ ਪੈਂਦਾ ਆ। 5:30 ਵਜੇ ਬੁਲਾਇਆ ਉਹਨਾਂ ਨੇ ਤੇ 6 ਵਜੇ ਜਾਵਾਂਗੇ ਆਪਾਂ। ਤੇ ਮਤਲਬ ਕਿ ਉਹ ਜਿਹੜੀਆਂ ਸੰਗਤਾਂ ਨਾਲ ਅਸੀਂ ਜਾਣ ਲੱਗੇ ਹਾਂ, ਜਿਹੜੇ ਛੋਟਾ ਭਰਾ ਮੇਰਾ, ਉਹਨਾਂ ਦੇ ਯਾਰ ਦੋਸਤ ਹੈਗੇ ਆ ਤੇ ਨਾਲ ਉਹਨਾਂ ਦੀਆਂ ਫੈਮਲੀਆਂ ਹੈਗੀਆਂ ਨੇ। ਉਹ ਟਿਕਟਾਂ ਆਪਣੀਆਂ ਹੋ ਚੁੱਕੀਆਂ ਆ। 9 ਤਰੀਕ ਦੀਆਂ ਰਾਤ ਦੀਆਂ ਟਿਕਟਾਂ ਹੈਗੀਆਂ ਆਪਣੇ। 9:30 ਵਜੇ ਦੀ ਟ੍ਰੇਨ ਆ ਜਿਹੜੀ ਆਪਣੀ ਆਉਣੀ ਆ, ਉਹ ਚੱਲਣੀ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ 9:30 ਵਜੇ ਦੀ ਟ੍ਰੇਨ। ਉੱਥੇ ਜਾ ਕੇ ਤੁਹਾਡੇ ਨਾਲ ਫਿਰ ਰੂਬਰੂ ਹੁੰਨੇ ਆ। ਹੁਣ ਅਸੀਂ ਚੱਲੇ ਆ ਪਿੰਡ ਕਾਜੀਕੋਟ, ਉੱਥੇ ਜਾ ਕੇ ਸਾਰਾ ਸ਼ੂਟ ਕਰਾਂਗੇ ਥੋੜ੍ਹਾ ਬਹੁਤਾ। ਬਾਕੀ ਜਿਹੜਾ ਸਫ਼ਰ ਅਸੀਂ ਸ਼ੁਰੂ ਕਰਨਾ ਹੈ, ਤੁਸੀਂ ਨਾਲ ਨਾਲ ਰਿਹੋ ਸਾਡੇ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਆਜੋ ਸਾਡੇ ਨਾਲ। ਹੇਮਕੁੰਟ ਸਾਹਿਬ ਦੀਆਂ ਤਿਆਰੀਆਂ ਹੋ ਰਹੀਆਂ ਨੇ, ਬਸ ਚੱਲੇ ਆ। ਆ ਚੱਲੇ ਆਪਣੇ ਚਾਚਾ ਜੀ ਸਾਨੂੰ ਛੱਡਣ, ਨਾਲ ਛੋਟਾ ਭਰਾ। ਸੋ ਆਪਾਂ ਘਰ ਤੋਂ ਨਿਕਲ ਚੁੱਕੇ ਹੋਏ ਆ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਤੋਂ। ਆਪਾਂ ਛੋਟਾ ਵੀਰ ਆਪਣਾ ਨੂੰ ਛੱਡਣ ਜਾਂਦੇ ਆ। ਔਰ ਇੱਥੋਂ ਬਸ 5 ਕੁ ਮਿੰਟ ਦੀ ਦੂਰੀ ਤੇ ਆਪਣਾ ਮਤਲਬ ਬੱਸਾਂ ਲੱਗੀ ਹੋਈ ਹੈ ਤੇ ਸਾਰਿਆਂ ਨੇ ਜਾਣਾ ਹੈ ਬੈਠ ਕੇ, ਉਹ ਵੀ ਤੁਹਾਨੂੰ ਵਿਖਾਉਂਦੇ ਆ ਰਾਹ।
ਤੇ ਨਾਲ ਜਾਵੇ ਇੱਕ ਦੂਜੇ ਦੇ। ਆਪਾਂ ਪਹਿਲਾਂ ਨਹੀਂ ਜਾਣਾ ਕਿ ਅਸੀਂ ਪਹਿਲਾਂ ਪਹੁੰਚ ਜਾਈਏ, ਬਾਕੀ ਪਿੱਛੇ ਆਉਂਦੇ ਰਹਿਣ। ਬਜ਼ੁਰਗ ਵੀ ਵਿੱਚ ਸਾਡੇ ਨਾਲ ਨੇ, ਬੱਚੇ ਵੀ ਸਾਡੇ ਨਾਲ ਨੇ ਜੀ। ਸੋ ਕੋਸ਼ਿਸ਼ ਕਰੋ ਸਾਰੇ ਇਕੱਠੇ ਚੱਲੀਏ। ਪਿੱਛੇ ਕੋਈ ਸੰਗਤ ਆ ਰਹੀ ਆ, ਆਪਾਂ ਉਹਨਾਂ ਨਾਲ ਰੁਕਣਾ ਪੈਂਦਾ, ਰੁਕ ਜਾਓ। ਕੋਈ ਆਪਾਂ ਅੱਗੇ ਜਾ ਕੇ ਨਹੀਂ ਖੜਨਾ, ਕੋਈ ਗੱਲ ਨਹੀਂ ਆ, ਵੇਟ ਕਰੋ। ਦੂਜੀ ਗੱਲ ਆ ਵਾਹਿਗੁਰੂ ਜੀ, ਅਗਰ ਕੋਈ ਆਪਾਂ ਨੂੰ ਜਿੱਥੇ ਸੀਟ ਮਿਲਦੀ ਆ, ਜਿੱਦਾਂ ਵੀ ਬਹਿਣਾ ਪੈਂਦਾ ਵਾ, ਉਹਨੂੰ ਐਡਜਸਟ ਕਰਨਾ ਪੈਣਾ ਵਾ ਜੀ। ਇਹ ਕੋਈ ਸਪੈਸ਼ਲ ਨਹੀਂ ਉੱਥੇ ਹੋਣਾ ਕਿ ਮੈਨੂੰ ਇੱਥੇ ਸੀਟ ਚਾਹੀਦੀ ਆ, ਇੱਥੇ ਨਹੀਂ ਚਾਹੀਦੀ ਜੇ। ਇਹ ਵਾਹਿਗੁਰੂ ਜੀ, ਇੰਨਾ ਕੁ ਤੁਸੀਂ ਬੇਨਤੀ ਸਾਡੀ ਸਵੀਕਾਰ ਕਰਿਓ, ਕਿਉਂਕਿ ਬਾਅਦ ਵਿੱਚ ਉੱਥੇ ਜਾ ਕੇ ਬੜੀ ਪ੍ਰੋਬਲਮ ਹੁੰਦੀ ਹੈ, ਸਾਧ ਸੰਗਤ ਬੜਾ ਗੁੱਸਾ ਕਰਦੀ ਹੈ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਟ੍ਰੇਨ ਦਾ ਵੇਟ ਕਰਦੇ ਹੋਏ ਬੈਠੇ ਆ, ਬਸ ਸਮਾਨ ਵਗੈਰਾ ਰੱਖਿਆ ਸਾਰਿਆਂ ਨੇ। ਸਾਰੀਆਂ ਸੰਗਤਾਂ ਵੇਟ ਕਰਨ ਡੀਆਂ ਕਿ ਕਦੋਂ ਟ੍ਰੇਨ ਆਵੇ, ਕਦੋਂ ਟ੍ਰੇਨ 'ਚ ਬੈਠ ਕੇ ਜਾਈਏ।
ਬਹੁਤ ਐਕਸਾਈਟਡ ਆ ਯਾਤਰਾ ਲਈ, ਫਸਟ ਟਾਈਮ ਚੱਲੇ ਆ। ਬਸ ਸੋਚਿਆ ਸੀ ਕਿ ਜਾਵਾਂਗੇ, ਅੱਜ ਰੱਬ ਨੇ ਸਾਨੂੰ ਬੁਲਾ ਲਿਆ ਕਿ ਆਜੋ ਦਰਸ਼ਨ ਮੇਲੇ ਕਰਕੇ ਜਾਓ। ਉਹ ਟ੍ਰੇਨ ਆਪਣੀ ਆ ਚੁੱਕੀ ਆ। ਡੱਬਾ ਨੰਬਰ ਵੇਖਣੇ S4, ਅਜੇ ਤੇ ਡੱਬੇ ਨੰਬਰ ਕਾਫੀ ਅੱਗੇ ਆਏ ਪਏ ਨੇ। S4 ਆ ਗਈ ਆਪਣੀ। ਸੀਟ ਨੰਬਰ ਵੇਖੀਏ ਜਾ ਕੇ ਅੰਦਰ। ਚਲੋ ਅੰਦਰ। ਸਾਰੇ ਜਾਣੇ ਆਪਣੀਆਂ ਆਪਣੀਆਂ ਸੀਟਾਂ ਤੇ ਬੈਠ ਚੁੱਕੇ ਨੇ। ਬਸ ਬਹੁਤ ਜ਼ਿਆਦਾ ਗਰਮੀ ਟ੍ਰੇਨ ਦੇ ਵਿੱਚ, ਜਿੱਥੇ ਜਿੱਥੇ ਸੀਟਾਂ ਮਿਲੀਆਂ ਵਾ ਸਾਰੇ ਇੰਨੇ ਭਰੇ ਪਏ ਨਾ ਡੱਬੇ, ਕੀ ਕਹੇ ਬੰਦਾ। ਬਸ ਸੀਟਾਂ ਤੇ ਸਮਾਨ ਰੱਖ ਕੇ ਤਾਂ ਬਾਹਰ ਦੀ ਆਉਣ ਦੀ ਕੀਤੀ ਆ ਕਿ ਥੋੜ੍ਹਾ ਘੁੰਮ ਫਿਰ ਲਈਏ, ਬਾਅਦ ਵਿੱਚ ਸਾਰਾ ਰਾਤ ਤੇ ਅਸੀਂ ਟ੍ਰੇਨ ਦੇ ਵਿੱਚ ਹੀ ਕੱਟਾਂਗੇ। ਮੈਡਮ ਕਹਿੰਦੀ ਮੈਨੂੰ ਗਰਮੀ ਬਹੁਤ ਲੱਗਣ ਡਈ ਆ, ਪਾਣੀ ਪੂਣੀ ਤੇ ਪਿਆ ਤਾ ਆ, ਗੋਲੀਆਂ ਮੰਗਦੀ ਸੀ। ਸੋ ਟ੍ਰੇਨ ਸਾਡੀ ਚੱਲ ਚੁੱਕੀ ਆ, ਬੈਠ ਚੁੱਕੇ ਟ੍ਰੇਨ 'ਚ। ਮੈਡਮ ਵੀਡੀਓ ਬਣਾਉਂਦੀ ਆ। ਆ ਸਾਡੇ ਨਾਲ ਜਾ ਰਹੇ ਨੇ ਬਜ਼ੁਰਗ ਸਾਡੇ। ਆਹ ਵੀਰ ਉੱਤੇ ਚੜ੍ਹਾਇਆ, ਇਹਨੂੰ ਸੀਟ ਨਹੀਂ ਮਿਲੀ। ਆਹ ਤੇ ਸੀਟਾਂ ਸਾਡੀਆਂ ਆ, ਬਿਨਾਂ ਬੁਕਿੰਗ ਤੋਂ ਆ ਕੇ ਬੈਠ ਗਈਆਂ ਨੇ ਇੱਥੇ ਬਸ। ਥੱਲੇ ਸਾਡੀ, ਮਤਲਬ ਜਿਹੜੇ ਨਾਲ ਸਾਡੇ ਬੈਠੇ ਸੀ ਬਜ਼ੁਰਗ, ਉਹਨਾਂ ਨੂੰ ਸੀਟਾਂ ਦੇ ਦਿੱਤੀਆਂ ਕਿ ਤੁਸੀਂ ਸੋ ਜਾਓ, ਅਸੀਂ ਉੱਤੇ ਆ ਕੇ ਸੋ ਜਾਂਦੇ ਹਾਂ ਫਿਰ। ਤੇ ਸਾਡੀ ਜਿਹੜੀ ਵਾਈਫ ਆ ਉਹ ਥੱਲੇ ਬੈਠੇ ਹੋਏ ਨੇ, ਥੱਲੇ ਉੱਤੇ ਗਰਮੀ 'ਚ ਬੈਠੇ ਬਸ। ਉਹ ਹੁਣੇ ਹੀ ਟ੍ਰੇਨ ਤੋਂ ਉਤਰੇ ਆ, ਬਸ ਰਾਏਵਾਲਾ ਸਟੇਸ਼ਨ ਤੇ ਪਹੁੰਚ ਚੁੱਕੇ ਆ। ਰਾਏਵਾਲਾ ਸਟੇਸ਼ਨ ਤੋਂ ਉਤਰ ਕੇ ਬੱਸ ਦੀ ਵੇਟ ਕਰਾਂਗੇ, ਬੱਸ ਲਵਾਂਗੇ ਸਾਰੇ ਜਾਣੇ। ਟੋਟਲ ਅਸੀਂ 40 ਜਣੇ ਹੈਗੇ ਆ ਇੱਥੇ। ਜਿੰਨੀਆਂ ਸੰਗਤਾਂ ਦੀਆਂ ਉਹ ਸੰਗਤਾਂ ਸਾਹਮਣੇ ਖੜੀਆਂ ਹੋਈਆਂ ਨੇ। ਅੱਧੇ ਕਈ ਪਿੱਛੇ ਆਉਂਦੇ ਪਏ ਸੀ, ਅਲੱਗ-ਅਲੱਗ ਡੱਬਿਆਂ 'ਚ ਬੈਠੇ ਸਾਰੇ, ਇੱਕ ਡੱਬਾ ਨਹੀਂ ਕਿਸੇ ਨੂੰ ਮਿਲਿਆ ਹੈਗਾ। ਤੇ ਆਹ ਬਾਕੀ ਇੱਧਰ ਬੈਠੇ ਆਪਣੇ ਵੀਰ ਹੁਣੀ। ਮਿਲਦੇ ਆਂ ਬੱਸ ਦੇ ਵਿੱਚ ਜਾ ਕੇ, ਫਿਰ ਕਰਦੇ ਆਂ ਗੱਲਾਂ ਬਾਤਾਂ, ਕਿਵੇਂ ਦਾ ਰਹਿੰਦਾ ਆ ਸਫ਼ਰ ਅੱਗੇ ਜਾ ਕੇ। ਇੱਥੋਂ ਤੱਕ ਤੇ ਸੰਗਤਾਂ ਆਉਂਦੀਆਂ ਪਈਆਂ ਆਪਣੀਆਂ ਸਾਰੀਆਂ। ਇਹ ਹੈਗਾ ਰਾਏਵਾਲ ਸਟੇਸ਼ਨ, ਇੱਥੋਂ ਵੇਖਦੇ ਆਂ ਕਿ ਕਿੱਥੇ ਜਾਣਾ, ਅਜੇ ਕੋਈ ਪਤਾ ਪੁਤਾ ਨਹੀਂ ਹੈਗਾ। ਬਾਕੀ ਵੀਰ ਆਟੋ ਦਾ ਪੁੱਛਣ ਡਏ ਕਿ ਆਟੋ ਵੇਖ ਕੇ ਆਉਂਦੇ ਆ, ਕੀ ਕਹਿੰਦੇ ਆ।
ਸਟੇਸ਼ਨ ਦਾ ਕੀ ਨਾਮ ਵੀਰ?
ਰਾਏਵਾਲ।
ਰਾਏਵਾਲ।
ਆਟੋ ਮਿਲ ਗਿਆ, ਬਸ ਬੈਠ ਚੁੱਕੇ ਆ। ਸਮਾਨ ਹੀ ਸਮਾਨ ਹੋ ਚੁੱਕਿਆ ਬਹੁਤ ਜ਼ਿਆਦਾ। ਐ ਸਮਾਨ ਲੱਦਿਆ ਪਿਆ ਹੋਇਆ ਪੂਰਾ, ਬਾਕੀ ਸਾਰੇ ਖੜੇ ਨੇ ਅਜੇ।
ਰਿਸ਼ੀਕੇਸ਼ ਨੂੰ ਜਾਂਦਾ ਹੋਇਆ ਰਾਹ ਵੇਖ ਲਓ, ਕਿੰਨੀ ਹੈਗੀ ਸੜਕ ਤੇ ਭੀੜ ਭੂੜ ਹੈਗੀ ਆ। ਮੌਸਮ ਦਾ ਬਹੁਤ ਵਧੀਆ ਹੈਗਾ ਪੂਰਾ, ਥੋੜ੍ਹੀ ਥੋੜ੍ਹੀ ਗਰਮੀ ਆ, ਮਿੱਠੀ ਮਿੱਠੀ ਹਵਾ ਚੱਲਦੀ ਪਈ ਆ। ਉਹ ਅਸੀਂ ਹੁਣ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਵਿਖੇ। ਆਹ ਬੱਦਲਾਂ ਨਜ਼ਾਰਾ, ਪਹਾੜ ਵਗੈਰਾ ਵੇਖ ਲਓ, ਵੇਖ ਸਕਦੇ ਤੁਸੀਂ। ਬਹੁਤ ਟ੍ਰੈਫਿਕ ਸੀ, ਬਹੁਤ ਜ਼ਿਆਦਾ ਟ੍ਰੈਫਿਕ ਸੀ। ਖੱਜਲ ਖੁਆਰ ਹੋ ਚੁੱਕੇ 1 ਘੰਟਾ ਟ੍ਰੈਫਿਕ ਤੋਂ ਬਾਅਦ। ਬਹੁਤ ਜ਼ਿਆਦਾ ਗਰਮੀ ਹੈ ਜੇ ਫਿਲਹਾਲ। ਕੱਲ੍ਹ ਨੂੰ ਜਾਵਾਂਗੇ ਗੋਬਿੰਦ ਘਾਟ, ਉੱਥੇ ਜਾ ਕੇ ਵੇਖਾਂਗੇ ਮੌਸਮ ਕਿਵੇਂ ਦਾ, ਬਰਫ਼ ਵਗੈਰਾ ਪੈ ਰਹੀ ਹੈ ਕਿ ਨਹੀਂ ਪੈ ਰਹੀ। ਗਰਮ ਗਰਮ ਹਵਾ ਚੱਲ ਰਹੀ ਆ। ਬਾਕੀ ਸੰਗਤ ਬਹੁਤ ਜ਼ਿਆਦਾ ਆ, ਹੱਦ ਤੋਂ ਵੱਧ ਸੰਗਤ ਆ। ਸਾਰੀ ਸੰਗਤ, ਅੱਧੀ ਸੰਗਤ ਇੱਥੇ ਬੈਠੀ ਆ, ਅੱਧੀ ਸੰਗਤ ਅਜੇ ਪਿੱਛੇ ਬੈਠੀ ਆ, ਰੂਮ ਵਗੈਰਾ ਵੇਖ ਰਹੇ ਨੇ ਸਾਰੇ। ਤੇ ਸਾਨੂੰ ਇੱਥੇ ਰੂਮ ਮਿਲ ਗਿਆ, ਸਰਾਂ ਮਿਲ ਗਈ ਆ। ਸਾਰੀ ਸੰਗਤ ਇੱਥੇ ਆ ਚੁੱਕੀ ਹੋਈ ਆ। ਬਾਕੀ ਗਿਣਤੀ ਮਿਣਤੀ ਹੋ ਰਹੀ ਆ ਕਿ ਜਿਹੜੇ ਘਟੇ ਆ ਉਹਨਾਂ ਨੂੰ ਵੇਖਣਗੇ ਨੀਚੇ ਜਾ ਕੇ, ਕਿਤੇ ਥੱਲੇ ਨਾ ਬੈਠੇ ਹੋਣ। ਉਹ ਵੀਰ ਲੱਗੇ ਨਾਮ ਚੈੱਕ ਕਰਨ, ਕਿਹੜਾ ਕਿਹੜਾ ਵੀਰ ਆ ਗਿਆ, ਕਿਹੜਾ ਨਹੀਂ ਵੀਰ ਆ ਗਿਆ। ਬਸ ਲੰਗਰ ਪਾਣੀ ਛਕ ਕੇ। ਕੀ ਲੱਭੀ ਜਾਂਦਾ ਓਏ? ਕੀ ਗਵਾਚ ਗਿਆ ਤੇਰਾ ਇੱਥੇ? ਕੀ ਗਵਾਚ ਗਿਆ ਤੇਰਾ? ਲੌਕ ਲਾਈ ਜਾਂਦੇ ਬਸ। ਹਾਲ ਤਾਂ ਬਹੁਤ ਵੱਡਾ ਆ। ਬੇਲ ਦਾ ਜੂਸ ਬਣ ਰਿਹਾ ਜੀ।
ਆਇਓ ਭਾਈ, ਗੈਸ ਪੂਰੀ, 20% ਗੈਸ।
ਹੈਂ? ਉਹ ਜਿੰਨੇ ਵੀਰ ਆਪਣੇ ਨਾਲ ਆਏ, ਸਾਰੇ ਲੱਗੇ ਹੋਏ ਆ। ਜੂਸ ਪੀਏ, ਜੂਸ ਪੀਏ, ਵੇਲ ਵਾਲਾ ਜੂਸ ਪੀਂਦੇ ਵੇ। ਉਹ ਦੂਜੀ ਆਵਾਜ਼ ਚ ਬੋਲ।
ਓ ਚਿੜੀਏ।
ਬਹੁਤ ਮਸ਼ਹੂਰ ਫੇਮਸ ਦੁਕਾਨ ਆ ਕਹਿੰਦੇ ਇੱਥੋਂ ਦੀ। ਜੂਸ ਤਿਆਰ ਹੋ ਚੁੱਕਾ।
ਸੇਬ ਦਾ ਜੂਸ ਤਿਆਰ ਹੋ ਚੁੱਕਾ ਆ, ਬਸ ਪੀ ਲਏ ਸਾਰੇ। ਕਿੱਦਾਂ ਦਾ ਟੇਸਟ ਹੈ ਵੀਰੇ ਭਾ? ਟੇਸਟ ਕਿੱਦਾਂ? ਜ਼ਬਰਦਸਤ, ਜ਼ਬਰਦਸਤ ਟੇਸਟ, ਜ਼ਬਰਦਸਤ। ਉਹ ਬੰਦੇ ਵੇਟ ਕਰਦੇ ਆ। ਸੋ ਆਪਣਾ ਗੁਰਦੁਆਰਾ ਸਾਹਿਬ ਆ ਚੁੱਕਾ ਹੈ ਜਿੱਥੇ ਅਸੀਂ ਸਟੇ ਕੀਤਾ ਹੋਇਆ ਆ। ਆਹ ਉੱਥੋਂ ਦੀ ਮਾਰਕੀਟ ਹੈ ਰਿਸ਼ੀਕੇਸ਼ ਦੀ। ਉਹਨਾਂ ਨਾਲ ਗੱਲ ਕਰਨੀ। ਆਹ ਸਾਰੀਆਂ ਲੱਗੀਆਂ ਸਟਾਲਾਂ ਵਗੈਰਾ ਇੱਥੇ। ਉਹ ਸਾਡਾ ਗੁਰਦੁਆਰਾ ਸਾਹਿਬ ਆ ਚੁੱਕਾ। ਜਾਵਾਂਗੇ ਆਪਣੀ ਰੂਮ ਦੇ ਵਿੱਚ ਜਾਵਾਂਗੇ, ਫਿਰ ਆਵਾਂਗੇ ਸ਼ਾਮ ਜੀ ਨੂੰ। ਥੋੜਾ ਗਰਮੀ ਬਹੁਤ ਜ਼ਿਆਦਾ ਜੇ, ਕਦੋਂ ਦੇ ਨਿਕਲੇ ਹੋਏ ਆ। ਰੇਨਕੋਟ ਵਗੈਰਾ ਕੈਰੀ ਕਰਦੇ ਪਏ ਸੀ ਕਿ ਕੱਲ ਜਦੋਂ ਜਾਣਾ ਹੈ ਗੋਬਿੰਦ ਧਾਮ ਤੇ ਉੱਥੇ ਲੋੜ ਪਊਗੀ, ਤੇ ਇੱਥੋਂ ਫਿਰ ਲੈ ਲਏ ਸੀ। ਬਾਕੀ ਆਪਣੇ ਵੀਰ ਆਂਦੇ ਪਏ। ਇਹ ਗੰਗਾ ਰਿਜ਼ੋਰਟ ਆ ਚੁੱਕੇ, ਘੁੰਮਣ ਫਿਰ ਚੱਲਣ ਦੀਆਂ ਸਾਡੀਆਂ ਇਸ ਟਾਈਮ ਤੇ। ਵਿਊ ਬਹੁਤ ਜ਼ਿਆਦਾ ਵਧੀਆ ਹੋਇਆ ਪਿਆ ਆ, ਬੱਦਲ ਹੀ ਬੱਦਲ ਹੋਏ ਪਏ। ਕਿੱਥੇ ਤੱਕ ਜਾਣਾ ਜੇ ਹੋਰ?
ਉਹ ਬਹੁਤ ਦੂਰ ਜਾਣਾ ਭਾਜੀ, ਬਹੁਤ ਦੂਰ। चाचा वाह चाचा, हम आ गए पहाड़ों में।
ਪਹਾੜੋਂ ਮੈਂ ਆ ਗਏ ਆ ਬਸ। ਬਹੁਤ ਜ਼ਿਆਦਾ ਟੂਰਿਸਟ ਆਇਆ ਹੋਇਆ ਇਸ ਟਾਈਮ ਤੇ ਇੱਥੇ। ਬਾਜ਼ਾਰਾਂ 'ਚ ਬਹੁਤ ਭੀੜ ਲੱਗੀ ਹੋਈ ਹੈ। ਨਦੀ ਵਗਣ ਦੀ ਕਿ ਨਹੀਂ ਅੱਗੇ? ਗੰਨੇ ਦਾ ਰਸ ਚੱਲ ਰਿਹਾ। ਵੇਖਦੇ ਉੱਤੇ ਜਾ ਕੇ ਕੀ ਹੈਗਾ ਆ। ਸੋ ਗੰਗਾ ਨਦੀ ਆ ਚੁੱਕੇ ਆ।
ਓਏ ਇਹਨੂੰ ਕਈ ਨਾਲ
ਧਿਆਨ ਨਾਲ ਉਤਰ, ਪੌੜੀਆਂ ਬੜੀਆਂ ਵੱਡੀਆਂ ਜੀਆਂ।
ਉਹ ਕੀ ਕਿਹੜੀਆਂ ਗੱਲਾਂ ਕਰਦੇ ਪਏ? ਇਹ ਪੌੜੀਆਂ ਨਾਲ ਆਪਾਂ ਕੀ ਕਹਿੰਦੇ ਆ?
ਵਿਊ ਚੈੱਕ ਕਰੋ, ਵਿਊ ਕਿੱਡਾ ਘੈਂਟ ਆ ਰਿਹਾ ਹੈ। ਸਾਰੇ ਪਾਸੇ ਹਨੇਰਾ ਜਿਹਾ ਹੀ ਹੋ ਗਿਆ ਇਸ ਟਾਈਮ ਤੇ।
ਓਏ ਓਏ, ਆਰਤੀ ਨਿਕਲਦੀ ਉਧਰ।
ਆਰਤੀ ਚੱਲ ਰਹੀ ਹੈ ਇਸ ਟਾਈਮ ਤੇ। ਪਾਣੀ ਬਹੁਤ ਘਟ ਗਿਆ ਨਾ ਇਹਦਾ, ਗੰਗਾ ਦਾ।
ਨਾ ਤੂੰ ਤੇ ਕੱਲ ਵੀ ਆਇਆ ਹਨੇ।
ਹੋਰ ਕੀ, ਕੱਲ ਵੀ ਆਏ।
ਹੁਣ ਤਾਂ ਪਾਣੀ ਘੱਟ।
ਕੱਲ ਪਾਣੀ ਹੈ ਨਹੀਂ ਇੰਨਾ। ਆ ਨਾਲ ਕਹਿੰਦੇ ਅਸੀਂ ਬਲੌਗ ਬਣਾਉਂਦੇ ਆ। ਗਰਮ ਹੈ ਪਾਣੀ? ਠੰਡਾ ਇੰਨਾ ਪਾਣੀ ਹੈ, ਮੱਛੀਆਂ ਹੀ ਮੱਛੀਆਂ ਵਿੱਚ ਘੁੰਮ ਰਹੀਆਂ ਨੇ, ਮੱਛੀਆਂ ਹੀ ਮੱਛੀਆਂ ਨੇ। ਇੱਥੇ ਆਉਣ ਵਾਲਾ ਆ ਬਹੁਤ ਜ਼ਿਆਦਾ ਮਜ਼ਾ ਗੰਗਾ ਨਦੀ ਦੇ ਵਿੱਚ ਅੱਗੇ ਜਾ ਕੇ। ਸਾਰੇ ਹੀ ਚੱਲ ਗਏ, ਤੂੰ ਇਕੱਲਾ ਰਹਿ ਗਿਆ ਇੱਥੇ, ਕੀ ਚੱਕਰ ਆ?
ਉਹ ਅੱਗੇ ਜਾ ਕੇ ਵੇਖਦੇ ਆਪਾਂ ਕੀ ਚੱਲਦਾ ਮਾਹੌਲ, ਕੀ ਬਣਨ ਦਿਆ ਆ, ਪੂਰਾ ਅੱਗੇ ਤੱਕ ਜਾਂਦੇ ਆ ਕਿ ਨਹੀਂ।
ਬਣਾਈਏ ਆਪਾਂ ਵੀ।
ਓਏ ਇਦਾਂ ਨਹੀਂ ਪੈਣਾ।
ਓਏ ਨਹੀਂ, ਮੜੀ ਦੇ ਉੱਤੇ ਬਹਿ।
ਆਹ ਚੀਜ਼ ਨਹੀਂ ਕਰਨੀ, ਆਹ ਕਰਨ ਦੇ।
ਓਏ ਉਹ ਪਰਨਾ
ਪਾਏ ਪਿਓ ਨੂੰ। ਓਏ ਇੰਨੀਆਂ ਮਸਤੀਆਂ ਵੇ ਵੇ।
ਆ ਯਾਸ਼ੀ, ਆ ਯਾਸ਼ੀ।
ਨਿਕਲ ਆਇਆ, ਨਿਕਲ ਆਇਆ ਈ।
ਭੱਜ ਗਿਆ ਏ, ਭੱਜ ਗਿਆ ਏ।
ਬਹੁਤ ਨਜ਼ਾਰਾ ਆਉਂਦਾ ਪਿਆ, ਪਾਣੀ ਬਹੁਤ ਜ਼ਿਆਦਾ ਠੰਡਾ, ਬਹੁਤ ਜ਼ਿਆਦਾ।
ਬਹੁਤ ਚਿੱਲ ਕਰਨ ਦੇ ਬੱਚੇ ਆਏ ਹੋਏ ਨੇ, ਬਹੁਤ ਚਿੱਲ ਕਰਨ ਦੇ ਬੱਚੇ, ਇੱਕ ਦੂਜੇ ਦੇ ਪਾਣੀ ਦੀ ਬਰਸਾਤ ਕਰ ਰਹੇ ਨੇ।
ਤੈਨੂੰ ਵੀ ਵਿਖਾਤਾ ਵਾ, ਤੂੰ ਇੱਥੇ ਬੈਠਾ ਵੇ।
ਆ ਸਪਰਿੰਗ ਰੋਲਾਂ ਚੀਨੀਆਂ ਦਾ। ਏ ਉਸਤਾਦ, ਏ ਉਸਤਾਦ, ਮੇਰੀ ਵੀਡੀਓ ਬਣਾਏਗਾ?
ਤੇਰੀ ਵੀਡੀਓ ਬਣਾਉਂਦੇ ਆ। ਇੰਨਾ ਲੰਮੇ ਨਾ ਪੈ, ਰਿੜ ਗਿਆ ਨਾ ਕਿਤੇ।
ਤੂੰ ਲੰਮੇ ਪੈ ਓਏ ਉਹਦੇ ਉੱਤੇ, ਤੂੰ ਲੰਮੇ ਪੈ। ਓਏ ਹੈਪੀ ਸ਼ੈਪੀ ਓਏ ਓਏ ਹੈਪੀ। ਆਜੋ ਫਰੈਂਡਸ ਨਾਲ।
ਓਏ ਓਏ ਫਰੈਂਡਸ, ਇਹ ਨਹਾਤਾ ਨਹੀਂ ਕਿੰਨੇ ਚਿਰ ਦਾ, ਆਂਦਾ ਗੰਗਾ 'ਚ ਨਹਾ ਕੇ ਆਉਣਾ ਸੀ ਮੈਂ।
ਲੈ ਉਹ ਸਾਲਾ ਕੱਪੜੇ ਪਾਉਣ ਲੱਗ ਪਿਆ ਈ।
ਕੌਣ ਕੱਪੜੇ ਪਾਉਣ ਲੱਗ ਪਿਆ ਓਏ?
ਉਹ ਆਕਾਸ਼ ਦੇ ਵੱਜ ਰਹੇ ਹੋਏ ਨੇ ਉੱਧਰ ਦੇਖੋ, ਇਹਨੇ ਕੱਪੜੇ ਪਾ ਲਏ ਹੋਏ ਨੇ।
ਉਹਦੇ ਰੋਟੇ ਮਾਰ।
ਆਇਆ ਵਾਪਸ, ਉਧਰ ਵੱਟਾ ਵੱਜ ਜਾਣਾ ਉਹਨਾਂ ਦੇ।
ਆਣੂ ਆਇਆ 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 ਆਣੂ।
ਓਏ ਸਾਲਾ ਉਹਨਾਂ ਦੇ ਨਾ ਮਰ ਜੇ।
ਉਹ ਵੀਰ ਦੇ ਵੱਜ ਗਿਆ, ਮੈਂ ਨਾ ਵੀਰੇ ਨੇ ਮਾਰਿਆ। ਆਇਆ ਵਾਪਸ ਆ।
ਇੰਨਾ ਗੁੱਸਾ ਠੰਡਾ ਨਹੀਂ, ਠੰਡਾ ਪੈ, ਠੰਡਾ ਪਾਣੀ ਠੰਡੇ 'ਚ, ਗਰਮ 'ਚ ਤੱਤਾ ਹੀ ਇੰਨਾ ਵਾ।
ਰਾਤ ਨੂੰ ਚਾਚੂ ਮੈਂ ਨਾ ਫਿਰ ਬੱਚੇ ਚਾਹੀਓ ਨਹੀਂ ਲੈ ਕੇ ਆਉਣਾ ਨਾ ਯਾਰ।
ਆ ਜਾ ਓਏ,
ਇਹ ਬੱਚੇ ਤੰਗ ਕਰਦੇ ਆਂਦੇ ਨਹੀਂ ਹੈਗੇ।
ਬੱਚਿਆਂ ਦੀਆਂ ਮਾਵਾਂ ਜਿੱਦ ਕਰਦੀਆਂ, ਸਾਡਾ ਬੱਚਾ ਲੈ ਜਾਓ, ਬੱਚਾ
ਕੁੜੀਆਂ ਵਾਂਗੂ ਕਮੀਜ਼ਾਂ ਤਾਂ ਚੁੱਕੀ ਜਾਣਾ ਹੁਣ ਤੂੰ।
ਸਾਡਾ ਬੱਚਾ ਲੈ ਗਏ ਤੇ ਬੱਚੇ ਆ ਗਏ ਇੱਥੇ ਭੂਏ ਹੋ ਜਾਂਦੇ ਆ।
ਲੈ ਜਾਓ, ਸਾਡਾ ਬੱਚਾ ਲੈ ਜਾਓ। ਆਈ ਗਾਇਸ
ਨਾ ਕਰ ਕੁੜੀਆਂ ਵਾਲੇ ਕੰਮ ਨਾ ਕਰ। ਬਹਿ ਜਾ ਕੇ ਤੂੰ ਕੁੜੀਆਂ ਵਾਂਗੂ ਬੈਠਾ ਹੁਣ ਇੱਥੇ।
ਉਹ ਇੱਥੇ ਨਹੀਂ ਹੁੰਦੀ ਪੂਰਾ ਭਰਾਵਾ।
ਵਿਊ ਚੈੱਕ ਕਰੋ। ਇਹਦਾ ਪਾਣੀ ਕੀ ਫੂਕੇ ਬੈਠੇ ਆ, ਕਿਹਦਾ ਸਕਾਰ ਹੁੰਦਾ। ਓਏ ਏਦਾਂ ਪਾਣੀ ਨਾ ਪਾ, ਸਾਰਾ ਰਿਕਾਰਡ ਹੋਣ ਡਿਆ ਵਾ। ਕਿੱਥੇ ਕਿੱਥੇ ਪਾਣੀ ਪੈਂਦਾ, ਕਿੱਥੇ ਨਹੀਂ।
ਫੋਨ ਟੁੱਟਾ ਹੀ ਸਾਲਿਆ, ਉਹ ਗੱਲ ਕਰ।
ਚੱਲੇ ਘਰ ਨੂੰ ਵਾਪਸੀਆਂ, ਚੱਲੇ ਆਪਾਂ ਫਿਰ ਹੋਲ ਦੇ ਵਿੱਚ ਆਪਣੇ। ਧਿਆਨ ਨਾਲ ਭਿਓ ਕੇ ਜਾਈ ਵੀਰ ਨੂੰ। ਸਵੇਰ ਨੂੰ ਉਹ ਸਾਹਮਣੇ ਜਾਣਾ ਇੱਧਰਲੇ ਸਾਈਡ ਤੇ।
ਤੇ ਯਾਰ ਤੂੰ ਤੁਰਨ ਨਹੀਂ ਦੇ।
ਚੀਨੀ ਚੱਲ, ਕੀ ਕਰਨ ਡਿਆ ਵਾ? ਥੱਕ ਜਾਣਾ ਮਿੰਟ 'ਚ ਹੀ ਤੂੰ ਤੇ।
ਮੈਂ ਨਜ਼ਾਰੇ ਲੈਣਾ
ਕਿਹਦੇ ਨਾਲ ਪੱਥਰ। ਉਹ ਇਸ ਟਾਈਮ ਤੇ ਗੰਗਾ ਨਦੀ ਦੇ ਵਿੱਚ ਆ ਚੁੱਕੇ ਹੋਏ ਆ ਤੇ ਗੰਗਾ ਮਾਤਾ ਦੀ ਆਰਤੀ ਚੱਲਦੀ ਪਈ ਆ। ਉਹ ਵੀ ਲਾਈਵ ਤੁਹਾਨੂੰ ਦਰਸ਼ਨ ਕਰਾਉਂਦੇ ਗੰਗਾ ਮਾਤਾ ਦੇ, ਜੋ ਆਰਤੀ ਚੱਲ ਰਹੀ ਆ। ਬਾਕੀ ਵਿਊ ਤੇ ਬਹੁਤ ਐਂਡ ਕੀਤਾ ਹੋਇਆ ਇਹਨਾਂ ਨੇ, ਇਹ ਵੇਖ ਹੀ ਸਕਦੇ ਬਾਕੀ ਸਾਰਾ ਕੁਝ ਤੁਸੀਂ ਤੇ। ਉਹ ਲਾਈਵ ਗੰਗਾ ਮਾਤਾ ਦੀ ਆਰਤੀ ਚੱਲ ਰਹੀ ਆ, ਵੇਖ ਸਕਦੇ ਤੁਸੀਂ।
कि सिंगल यूज प्लास्टिक के बैग एवं थैले की जगह पे जूट, कपड़े और कागज के बैग और थैले का उपयोग करेंगे, ताकि हम पर्यावरण
ਗੰਦ ਪਾਈ ਜਾਂਦੇ ਬਸ। ਕੁਛ ਨਹੀਂ, ਪੰਜਾਬੀ ਨਹੀਂ ਸੁਧਰ ਸਕਦੇ, ਜਿੱਥੇ ਮਰਜ਼ੀ ਆ ਜਾਣ, ਆਪਣਾ ਰੰਗ ਕੱਢਣਾ ਹੀ ਹੁੰਦਾ ਇਹਨਾਂ ਨੇ। ਚਲੋ ਭੱਜੋ, ਚਲੋ ਚਲੋ ਚਲੋ। ਆਰਤੀ ਦਾ ਭੰਗੜਾ ਸ਼ੁਰੂ ਹੋ ਗਿਆ ਇੱਥੇ, ਜਿਹੜੇ ਸ਼ਰਧਾਲੂ ਆਉਂਦੇ। ਮੈਗੀ ਬਣ ਰਹੀ, ਮੈਗੀ, ਮੈਗੀ।
Only 50 rupees, 50 rupees only Maggi, ਬਹੁਤ ਟੇਸਟੀ।
50 rupees Maggi. ਬਣਾ ਕੌਣ ਰਿਹਾ ਓਏ? ਤੂੰ ਚੀਨੀ?
ਮੈਂ ਮੈਂ ਬਣਾ ਰਿਹਾ।
ਚੀਨੀ ਓਏ? ਬਣਵਾ ਚੀਨੀ ਰਿਹਾ ਵਾ?
ਆ ਬਣਵਾ ਚੀਨੀ ਦਾ।
ਬਣਵਾ ਚੀਨੀ ਤੂੰ ਰਿਹਾ ਵਾ?
यस, हम लोग मैगी खाने वाले हैं। 3 पैकेट मैगी बन रहे हैं। सबने पैसे देने।
ਸਾਹਮਣੇ ਨਹੀਂ ਦੇਣੇ, ਤੂੰ ਇਕੱਲੇ ਨੇ ਦੇਣੇ ਆ।
ਕਿੰਨੇ?
ਯਾਰ ਦੋਸਤੀ ਪੱਕੀ ਦਾ ਖਰਚਾ ਆਪੋ ਆਪਣਾ।
ਤੂੰ ਇਕੱਲੇ ਨੇ ਦੇਣੇ।
ਠੀਕ ਆ।
ਸੋ ਟਰੈਵਲਰ ਵਗੈਰਾ ਆ ਚੁੱਕੀਆਂ ਹੋਈਆਂ ਨੇ, ਸਵੇਰ ਦੇ 5 ਵੱਜ ਚੁੱਕੇ ਆ। 5 ਵਜੇ ਸਾਰੀਆਂ ਸੰਗਤਾਂ ਤਿਆਰ ਬੈਠੀਆਂ ਨੇ। 4 ਵਜੇ ਦਾ ਟਾਈਮ ਦਿੱਤਾ ਸੀ, ਸੋ ਪਹਿਲਾਂ ਹੀ ਸਾਰੇ ਮਤਲਬ ਤਿਆਰ ਹੋ ਕੇ ਬੈਠ ਗਏ। 2 ਵਜੇ ਦੇ ਉੱਠੇ ਹੋਏ ਨੇ। ਟਰੈਵਲਰ ਆ ਗਈਆਂ, ਬਸ ਇੱਕ ਹੀ ਆਈ ਅਜੇ, ਬਾਕੀ ਆਉਣੀਆਂ ਆ। ਸਾਰੀਆਂ ਸੰਗਤਾਂ ਵਿੱਚ ਬੈਠ ਚੁੱਕੀਆਂ ਹੋਈਆਂ ਨੇ। ਅੱਧਾ ਜਥਾ ਵੱਖਰਾ ਆ, ਆਹ ਸਾਡੇ ਵਾਲਾ ਜਥਾ ਆ। ਸਾਡੇ ਵਾਲੇ ਜਥੇ 'ਚ 40 ਮੈਂਬਰ ਆ। ਜਿਹੜਾ ਵੱਖਰਾ ਜਥਾ ਆ ਉਹਨਾਂ ਵਿੱਚ ਹੈਗੇ 50 ਮੈਂਬਰ। ਮਤਲਬ 6 ਟਰੈਵਲਰ ਕੀਤੀਆਂ ਹੋਈਆਂ ਸੀ ਸਾਰਿਆਂ ਨੇ ਰਲ ਮਿਲ ਕੇ। ਬਾਕੀ ਕਹਿੰਦੇ ਕਿ ਅਜੇ ਲਗਾਤਾਰ ਹੀ ਚੱਲੂਗੀ, 8 ਘੰਟਿਆਂ ਦਾ ਸਫ਼ਰ ਆ। ਮੌਸਮ ਬਹੁਤ ਵਧੀਆ ਹੋ ਗਿਆ, ਐਨ ਠੰਡਾ ਹੋਇਆ ਪਿਆ, ਬੱਦਲ ਵਗੈਰਾ ਹੋਏ ਆ, ਮੀਂਹ ਵਾਲਾ ਮੌਸਮ ਹੋ ਗਿਆ। ਬਹੁਤ ਬਹੁਤ ਵਧੀਆ ਕੰਮ ਚੱਲਣ ਡਿਆ।
ਸੋ ਅਸੀਂ ਆਪਣੇ ਉੱਥੋਂ ਤੁਰ ਚੁੱਕੇ ਹਾਂ ਸਰਾਂ ਦੇ ਵਿੱਚੋਂ, ਜਿੱਥੇ ਅਸੀਂ ਰਹੇ ਸੀ ਸਾਰੀ ਰਾਤ। ਤੇ ਆਹ ਉੱਥੋਂ ਦਾ ਵਿਊ ਆ। ਹੁਣ ਅਸੀਂ ਗੋਬਿੰਦ ਘਾਟ ਨੂੰ ਤੁਰ ਚੁੱਕੇ ਹੋਏ ਹਾਂ। ਆਪਣੀ ਗੱਡੀ ਕੀਤੀ ਹੋਈ ਸੀ ਆਪਾਂ, ਉਹਦੇ ਵਿੱਚ ਮਤਲਬ ਕਾਫੀ ਟਾਈਮ ਹੀ ਲੱਗ ਗਿਆ ਸਾਨੂੰ। ਟ੍ਰੈਫਿਕ ਦੇ ਵਿੱਚ ਵਲੌਗ ਸ਼ੂਟ ਕਰਨ ਦਾ ਟਾਈਮ ਹੀ ਨਹੀਂ ਮਿਲਿਆ। ਹੁਣ ਸ਼ੂਟ ਕੀਤਾ ਹੈ। ਆਹ ਸਾਰੇ ਵੀਰ ਆਪਣੇ ਬੈਠੇ ਗੱਡੀਆਂ 'ਚ।
ਸ਼ਰਮ ਕਰੋ, ਸ਼ਰਮ ਕਰੋ, ਕੀ ਕਰਿਆ ਚੱਲੇ ਆਪਾਂ, ਕੀ ਕਰਦੇ?
ਚੀਨੀ ਓਏ। ਉਹ ਆ ਵਿਊ ਹੋ ਰਿਹਾ ਅਜੇ ਉਹ। ਇਸ ਟਾਈਮ ਤੇ ਮੈਂ ਵੈਸੇ ਇਕੱਲਾ ਹੀ ਬੈਠਾ ਵਾਂ, ਵਾਈਫ ਮੇਰੀ ਦੂਜੀ ਬੱਸ ਦੇ ਵਿੱਚ ਬੈਠੇ, ਟਰੈਵਲ ਦੇ ਵਿੱਚ। ਬਾਕੀ ਬਹੁਤ ਨਜ਼ਾਰਾ ਆਉਂਦਾ ਪਿਆ, ਅਜੇ ਸਟਾਰਟ ਹੋਇਆ ਸਫ਼ਰ। 350 ਕਿਲੋਮੀਟਰ ਹੈਗਾ ਆ, ਮਤਲਬ ਸ਼ਾਮਾਂ ਪੈ ਹੀ ਜਾਣੀਆਂ ਸਾਨੂੰ ਤੁਰਦੇ ਤੁਰਦੇ ਇੱਥੋਂ। ਮਿਲਦੇ ਹਾਂ ਅੱਗੇ ਜਾ ਕੇ, ਥੋੜ੍ਹਾ ਜਿਹਾ ਕੁਛ ਖਾ ਪੀ ਲਈਏ। ਸਵੇਰ ਦੇ 2:30 ਵਜੇ ਦੇ ਉੱਠੇ ਆ ਤੇ ਗੱਡੀਆਂ ਇਹਨਾਂ ਨੇ 6:30 ਵਜੇ ਤੋਰੀਆਂ ਆ। ਆ ਨਾਲ ਵੀਰ ਨੀਂਦ ਆ ਗਈ ਇਹਨੂੰ ਨਾਲ ਹੀ। ਟ੍ਰੈਫਿਕ ਹੋਇਆ ਪਿਆ, ਪਤਾ ਨਹੀਂ ਲੱਗਦਾ ਕਦੋਂ ਪਹੁੰਚਣਾ ਕਦੋਂ ਨਹੀਂ ਪਹੁੰਚਣਾ। ਅੱਧਾ ਘੰਟਾ ਹੋ ਗਿਆ ਇੱਥੇ ਹੀ ਫਸੇ ਪਏ ਆ, ਇੰਨੀ ਟ੍ਰੈਫਿਕ, ਇੰਨਾ ਟੂਰਿਸਟ ਆ ਚੁੱਕਾ ਹੋਇਆ ਇੱਥੇ। ਗੱਡੀ ਚੱਲੀ ਜਾਂਦੀ ਬਸ, ਕਦੀ ਰੁਕ ਜਾਂਦੀ ਹੈ ਕਦੀ ਚੱਲ ਪੈਂਦੀ ਹੈ, ਬਸ ਉੱਥੇ ਕੀ ਬ੍ਰੇਕਾਂ ਵੱਜੀ ਜਾਂਦੀਆਂ। ਇੱਥੇ ਕਰਾਫਟ ਰਾਫਟਿੰਗ ਵੀ ਹੋਣ ਵਾਲੀ ਸ਼ਾਇਦ। ਪਿੱਛੇ ਕਾਫੀ ਜਨਤਾ ਜੀ ਲੱਗੀ ਹੋਈ ਹੈ ਬੋਟਿੰਗ ਕਰਨ। ਆ ਕੇ ਕਰਾਂਗੇ ਵੀ ਸ਼ਾਇਦ ਕਰਾਫਟਿੰਗ। ਪਲਾਨ ਤਾਂ ਬਣ ਰਿਹਾ, ਬਾਕੀ ਵੇਖੋ ਕੀ ਕਹਿੰਦੇ ਮੁੰਡੇ ਜਿਹੜੇ ਨਾਲ ਚੱਲੇ, ਉਹਨਾਂ ਦਾ 4-5 ਜਣਿਆਂ ਦਾ ਮੂਡ ਹੈਗਾ ਹੈ ਕਰਾਫਟਿੰਗ ਕਰਨ ਦਾ। ਜ਼ਿਆਦਾ ਕੰਮ ਨਾ ਖਰਾਬ ਕਰਿਓ। ਸੋ ਪਹੁੰਚ ਚੁੱਕੇ ਅੱਗੇ ਜਾ ਕੇ, ਸਾਡੀ ਜਰਨੀ ਫੇਰ ਸਟਾਰਟ ਹੋ ਚੁੱਕੀ ਹੈ। ਗੁਰਦੁਆਰਾ ਸਾਹਿਬ ਆਇਆ ਸੀ, ਉੱਥੋਂ ਚਾਹ ਦਾ ਲੰਗਰ ਛਕ ਕੇ ਫੇਰ ਤੁਰ ਚੁੱਕੇ ਹਾਂ। ਤੇ ਪਹਾੜੀਆਂ ਵਗੈਰਾ ਸ਼ੁਰੂ ਹੋ ਗਈਆਂ ਵਾ, ਮਤਲਬ ਇੱਥੋਂ ਸਟਾਰਟ ਹੋ ਗਏ ਆਪਾਂ ਗੋਬਿੰਦ ਘਾਟ ਤੋਂ ਨਾ, ਗੋਬਿੰਦ ਘਾਟ, ਹਾਂਜੀ, ਗੋਬਿੰਦ ਘਾਟ ਤੋਂ। ਉਹ ਇੱਥੇ ਹੁਣ ਮੋੜ ਸਟਾਰਟ ਹੋ ਚੁੱਕੇ ਆ, ਬੜੇ ਖਤਰਨਾਕ ਜਿਹੇ ਮੋੜ ਆ ਗਏ। ਪਤਾ ਨਹੀਂ ਲੱਗਦਾ ਕਿਹੜਾ ਕੱਟ ਕਿੱਧਰੋਂ ਕਿੱਥੇ ਵੱਜੀ ਜਾਂਦਾ ਹੈ। ਬਾਕੀ ਲੋਕੇਸ਼ਨਾਂ ਬਹੁਤ ਵਧੀਆ ਆ, ਪਹਾੜ ਦੀ ਕਟਿੰਗਾਂ ਵਗੈਰਾ ਹੈ, ਦੇਖ ਸਕਦੇ ਹੋ ਤੁਸੀਂ। ਉਹ ਹੁਣੇ ਲੰਗਰ ਛਕ ਕੇ ਫਿਰ ਦੁਬਾਰਾ ਟਰੈਵਲ ਵਿੱਚ ਬੈਠ ਗਏ ਆ। ਦੇਸੀ ਘਿਓ ਦੇ ਲੰਗਰ ਸੀ ਇੱਥੇ, ਰਾਜਪੁਰਾ ਕੋਈ ਹੈਗਾ ਗੁਰਦੁਆਰਾ ਸਾਹਿਬ ਰਸਤੇ 'ਚ ਆਉਂਦਾ ਆ। ਤੇ ਮਾਲ ਪੂੜੇ ਸੀ, ਨਾਲ ਖੀਰ ਸੀ, ਮਿਕਸ ਸਬਜ਼ੀ ਸੀ, ਨਾਲ ਛੋਲੇ ਸੀ, ਰੋਟੀਆਂ ਸੀ। ਬਹੁਤ ਵਧੀਆ ਮਤਲਬ ਤਿਆਰ ਕੀਤਾ ਹੋਇਆ ਸੀ ਉਹਨਾਂ ਨੇ।
ਸਾਰੀ ਸੰਗਤ ਨੇ ਛਕਿਆ ਨਾਲ। ਹੁਣ ਫੇਰ ਚੱਲ ਪਈ ਹੈ, ਯਾਤਰਾ ਸ਼ੁਰੂ ਹੋ ਗਈ ਸਾਡੀ ਗੱਡੀ 'ਚ।
ਮੈਂ ਐਵੇਂ ਕਹਾਂ, ਮੈਂ
6:30 ਦੇ ਕਰੀਬ ਸ਼ਾਇਦ ਅਸੀਂ ਪਹੁੰਚੇ ਜਾਂ ਥੋੜਾ ਲੇਟ ਹੋ ਜਾਏ, ਕਿਉਂਕਿ ਇੱਥੇ ਰੁਕ ਰੁਕ ਕੇ ਜਾਂਦੇ ਆ। ਹਾਲਤ ਥੋੜੀ ਖਰਾਬ ਜਿਹੀ ਹੋਈ ਜਾਂਦੀ ਹੈ ਗੱਡੀ ਦੇ ਵਿੱਚ। ਮੋੜ ਮੂੜ ਬਹੁਤ ਆਉਂਦੇ ਆ, ਉਹਦੇ ਨਾਲ ਮਤਲਬ ਵੋਮਿਟਿੰਗ ਦਾ ਵੀ ਹੁੰਦਿਆ ਥੋੜਾ ਬਹੁਤਾ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਇਹ ਗੱਲਾਂ ਮਾਰਨ ਬੈਠੇ ਹੋਏ ਸਾਰੇ।
ਆਹ ਨਸ਼ਾ ਆਸ ਲੱਗੀ ਪਈ। ਇੱਥੇ ਲੰਮੇ ਪੈ ਜਾ, ਉਧਰ ਨੂੰ ਸਿਰ ਕਰ ਲਾ।
ਕਈ ਲੰਮੇ ਪਏ ਨੇ, ਕਈ ਸੁੱਤੇ ਜਾ ਰਹੇ ਨੇ, ਬਾਕੀ ਬੈਠੇ ਆ।
ਉਹ ਬੜਾ ਵਧੀਆ ਪਿਆ ਜਾਂਦਾ
ਨਹੀਂ ਪਿਆ ਤੈਨੂੰ ਨਹੀਂ।
ਉਹ ਤੁਸੀਂ ਵੇਖ ਹੀ ਸਕਦੇ ਜੇ ਘਰ ਬਾਹਰ ਕਿੱਦਾਂ ਨਿੱਕੇ ਨਿੱਕੇ ਜਿਹੇ ਦਿਸ ਰਹੇ ਇਸ ਟਾਈਮ ਤੇ। ਹਰ ਥਾਂ ਤੇ ਪਹਾੜ ਹੀ ਪਹਾੜ, ਪਹਾੜ ਹੀ ਪਹਾੜ ਆ ਰਿਹਾ। ਇੱਕ ਪਹਾੜ ਖਤਮ ਹੋ ਰਿਹਾ, ਦੂਜਾ ਸ਼ੁਰੂ ਹੋਈ ਜਾ ਰਿਹਾ, ਇੱਕ ਖਤਮ ਹੋ ਰਿਹਾ, ਦੂਜਾ ਸ਼ੁਰੂ ਹੋਈ ਜਾ ਰਿਹਾ। ਬਾਕੀ ਲੱਗੇ ਸਾਰੇ ਆਪਣੇ ਆਪਣੇ ਫੋਨਾਂ ਤੇ। ਕੋਈ ਬਿਮਾਰ ਹੋ ਕੇ ਪਿਆ ਵਾ, ਕੋਈ ਨੇ ਦਲਿੱਦਰ ਪਾਇਆ ਇੱਥੇ। ਆਹ ਦਲਿੱਦਰੀ ਬੰਦੇ ਆ। ਆਹ ਵੀਰ ਹੁਣੀ ਤਾਂ ਬੋਲਦੇ ਹੀ ਨਹੀਂ ਨਾ। ਇੱਕ ਮਿੰਟ, ਉਹ ਉੱਪਰ ਜਾਣਾ, ਉੱਪਰ ਸਾਈਡ ਹੋਣਾ ਆਪਾਂ। ਬੱਦਲ ਬਹੁਤ ਲਾਗੇ ਲਾਗੇ ਹੀ ਆ ਗਏ ਸਾਰੇ। ਉਹ ਥੱਲੇ ਉਧਰੋਂ ਕਿੱਧਰੋਂ ਰਸਤਿਆਂ 'ਚੋਂ ਆਏ ਆ, ਵੇਖ ਸਕਦੇ ਤੁਸੀਂ। ਪਹਾੜ ਤੋਂ ਹੁੰਦੇ ਹੋਏ ਇੱਥੇ ਢਾਬੇ ਤੇ ਰੁਕੇ ਆ ਕੇ ਚਾਹ ਪਾਣੀ ਪੀਣ ਲਈ। ਮੀਂਹ ਤੇ ਪੈ ਹੀ ਗਿਆ ਵੈਸੇ ਆਉਂਦੇ ਆਉਂਦੇ ਆਪਣੇ, ਬਹੁਤ ਮੁਸ਼ਕਿਲ ਹੋਇਆ। ਚੈੱਕ ਕਰ ਸਕਦੇ ਜੀ ਬੈਕ ਸਾਈਡ ਵਿਊ ਕਿੰਨਾ ਵਧੀਆ ਆਉਂਦਾ ਪਿਆ ਹੈ। ਬਾਕੀ ਬੁਰਾ ਹਾਲ ਹੋਇਆ ਪਿਆ, ਤਬੀਅਤ ਖਰਾਬ ਹੋ ਚੁੱਕੀ ਆ ਬਹੁਤ ਜ਼ਿਆਦਾ। ਹੁਣੇ ਦਵਾਈ ਲਈ ਆ ਬਸ, ਵਾਹਿਗੁਰੂ ਮਿਹਰ ਕਰੇ ਸੁੱਖੀ ਸਾਂਦੀ ਪਹੁੰਚ ਜਾਈਏ। ਕੱਲ ਫੇਰ ਚੜ੍ਹਾਈ ਚੜ੍ਹਨੀ ਆ। ਕੱਲ ਸਵੇਰੇ 4 ਵਜੇ ਚੱਲ ਜਾਣਾ ਆਪਾਂ। ਹਾਂ, ਕੱਲ ਸਵੇਰੇ 4 ਵਜੇ ਮਤਲਬ ਸ਼ੁਰੂ ਕਰ ਦੇਣੀ ਯਾਤਰਾ ਆਪਾਂ ਤੇ ਪਹੁੰਚ ਜਾਣਾ ਵਾ। 3-4 ਘੰਟੇ ਤੇ ਲੱਗਣਗੇ ਹੀ ਆਪਾਂ ਨੂੰ। ਹਾਂ, ਥੱਲੇ ਵੀ ਹੈਗੇ ਘਰ ਵਗੈਰਾ। ਸੋ ਅਸੀਂ ਹੁਣ ਗੋਬਿੰਦ ਧਾਮ ਦੇ ਬਿਲਕੁਲ ਨੇੜੇ ਆ ਚੁੱਕੇ ਹਾਂ, ਜਿੱਥੇ ਕਿ ਮਤਲਬ 2 ਘੰਟੇ ਦਾ ਕਹਿੰਦੇ ਰਸਤਾ ਰਹਿ ਗਿਆ ਵਾ। 2 ਘੰਟੇ ਦਾ ਰਸਤਾ ਹੋਇਆ ਰਹਿ ਗਿਆ, ਬਾਕੀ ਟਾਈਮ ਲੱਗ ਜਾਣਾ ਅਜੇ ਵੀ ਕਾਫੀ, ਕਿਉਂਕਿ ਮੌਸਮ ਹੀ ਥੋੜਾ ਗੜਬੜ ਜਿਹਾ ਕਰਦਾ ਪਿਆ ਇਸ ਟਾਈਮ ਤੇ। ਬਾਕੀ ਟੂਰਿਸਟ ਤੁਸੀਂ ਵੇਖ ਸਕਦੇ ਜੀ ਕਿੰਨੇ ਆਉਂਦੇ ਪਏ ਆ। ਜਿੰਨੇ ਆ ਰਹੇ ਓਨੇ ਜਾ ਰਹੇ, ਜਿੰਨੇ ਆ ਰਹੇ ਓਨੇ ਜਾ ਰਹੇ। ਬਸ ਆਹ ਫੋਟੋਆਂ ਹੀ ਖਿੱਚੀ ਜਾ ਰਹੇ, ਹੋਰ ਨਹੀਂ ਕੁਛ ਕਰੀ।
ਸੋ ਗੋਬਿੰਦ ਘਾਟ ਪਹੁੰਚਣ ਵਾਲੇ, ਬਸ 5 ਮਿੰਟ ਦੇ ਵਿੱਚ ਵਿੱਚ ਪਹੁੰਚ ਜਾਣਾ ਗੋਬਿੰਦ ਘਾਟ। ਸਾਰੀਆਂ ਸੰਗਤਾਂ ਪਹੁੰਚ ਚੁੱਕੀਆਂ ਆ, ਫੋਨ ਕਰ ਰਹੇ ਸੀ ਕਿ ਤੁਸੀਂ ਕਿੱਥੇ ਰਹਿ ਗਏ। ਤੇ ਬਸ ਰਹਿ ਗਿਆ ਥੋੜ੍ਹਾ ਟਾਈਮ, ਪਹੁੰਚ ਕੇ ਉੱਥੇ ਫਿਰ ਸ਼ਾਇਦ ਰੂਮ ਵਗੈਰਾ ਵੇਖਣਗੇ ਸਰਾਂ ਦੇ ਵਿੱਚ। ਜਿੱਦਾਂ ਕੱਲ੍ਹ ਰੂਮ ਲਏ ਸੀ, ਅੱਜ ਵੀ ਉੱਦਾਂ ਹੀ ਰੂਮ ਲੈਣਗੇ। ਬਾਕੀ ਠੰਡ ਵਗੈਰਾ ਹੋ ਚੁੱਕੀ ਹੈ ਇੱਥੇ ਕਾਫੀ। ਜਿੰਨਾ ਜਿਉਂ ਜਿਉਂ ਅੱਗੇ ਜਾਈ ਜਾ ਰਹੇ ਆ, ਤਿਉਂ ਤਿਉਂ ਠੰਡ ਹੋਈ ਜਾ ਰਹੀ। ਬਸ ਬਹੁਤੀਆਂ ਬਾਹਾਂ ਦੀਆਂ ਸ਼ਰਟਾਂ ਪਾਈਆਂ, ਹੁਣ ਲੱਗਦਾ ਸਾਨੂੰ ਥੋੜ੍ਹੀਆਂ ਗਠਰੀਆਂ ਪੈਣੀਆਂ ਜਿਹੜੀਆਂ ਲੈ ਕੇ ਆਉਂਦੀਆਂ। ਬਾਕੀ ਵਧੀਆ ਹੈ ਮੌਸਮ ਪੰਜਾਬ ਨਾਲੋਂ ਇੱਧਰ।
ਤੇ ਜੇ ਅੱਖ ਤੇ ਤੈਨੂੰ ਅੱਖ ਵੀ
ਓਏ ਆ ਮੈਨੂੰ ਆਉਣ ਨਹੀਂ ਦਿੱਤਾ, ਮਾਮਾ ਕਹਿੰਦਾ ਆਪਾਂ ਮੰਮੀ ਹੋਣਾਂ
ਮਾਮਾ ਮਰਦਾ ਵਾ, ਮਾਮਾ ਆਪ।
ਸੋ ਸਾਰੇ ਹੀ ਪਹੁੰਚ ਚੁੱਕੇ ਆ, ਟਰੈਵਲਰ ਵਗੈਰਾ ਤੋਂ, ਬੱਸਾਂ ਤੋਂ ਉਤਰ ਚੁੱਕੇ ਸਾਰੇ। ਸੋ ਹੁਣ ਜਿਹੜੀ ਯਾਤਰਾ ਥੋੜ੍ਹੀ ਤੁਰ ਕੇ ਹੀ ਜਾਵਾਂਗੇ ਗੋਬਿੰਦ ਘਾਟ ਤੱਕ। ਟਰੈਵਲਰ ਨੇ ਉੱਥੋਂ ਤੱਕ ਲਾਇਆ ਨਹੀਂ, ਕਹਿੰਦੇ ਬਸ ਇੱਥੋਂ ਤੱਕ ਹੀ ਇਹ ਸਫ਼ਰ ਆ। ਤੇ ਬਾਕੀ ਜਾਂਦੇ ਆ ਤੁਰ ਕੇ। ਸਾਰਾ ਦਿਨ ਬੱਸ 'ਚ ਹੀ ਨਿਕਲ ਗਿਆ, ਹੁਣ ਤੁਰ ਕੇ ਜਾਵਾਂਗੇ ਅੱਗੇ ਤੱਕ। ਕਿੰਨਾ ਕੁ ਅੱਗੇ ਹੈਗਾ ਹੋਰ? 5 ਮਿੰਟ ਦਾ ਹੈਗਾ ਰਾਹ ਕਿ 10 ਮਿੰਟ ਦਾ?
ਵਾਧੂ ਅੱਗੇ
ਹੈਂ, ਹੈਗੇ 20 ਕੁ ਮਿੰਟ।
ਉਹ ਚੜਾਈ ਚੜਨੀ ਹੈ।
ਉਹ ਉੱਥੋਂ ਤੱਕ?
ਉਹ ਆ ਪਹਾੜ ਦੇ ਪਿੱਛੇ ਜਾਣਾ, ਉਹ ਉੱਪਰ।
ਹੁਣ?
ਹੁਣ ਨਹੀਂ।
ਹਾਂ।
ਕੱਲ।
ਅੱਛਾ, ਉਹ ਤੇ ਚੜ੍ਹ ਜਾਵਾਂਗੇ। ਇੱਥੋਂ ਤੱਕ ਜਾਣਾ ਨਾ, ਆਹ ਜਿਹੜੇ ਪਹਾੜਾਂ ਤੇ ਸਾਹਮਣੇ ਜਿਹੜੇ ਗੋਲ ਗੋਲ ਘੁੰਮਣ ਦੇ।
ਇਹਦੀ ਬੈਕ ਸਾਈਡ ਜਾਣਾ, ਉਹ ਪਿਛਲਾ ਪਹਾੜ ਦੀ ਨਹੀਂ।
ਹਾਂ, ਅੱਛਾ, ਉਹ ਤੋਂ ਗਾਂਹ ਫੇਰ ਅੱਗੇ।
ਆਹੋ।
ਫਿਰ ਮੈਨੂੰ ਨਹੀਂ ਲੱਗਦਾ ਬਰਫ਼ ਵਗੈਰਾ ਪਈ ਹੋਊਗੀ ਉਧਰ ਸਾਈਡ।
ਸਹੀ ਆ।
ਨਹੀਂ ਦਿਖਣ ਨਹੀਂ ਨਾ ਦਈ ਹੈਗੀ, ਨਹੀਂ ਤੇ ਆ ਪਹਾੜਾਂ ਤੇ ਦਿਖਣ ਲੱਗ ਪੈਂਦੀ ਹੁੰਦੀ ਇੱਧਰ ਸਾਈਡ। ਹੈ ਨਹੀਂ ਇੱਥੇ ਕੁਛ ਵੀ ਅਜੇ। ਵੇਖਦੇ ਆ ਹੁਣ ਕੀ ਕਰਦੇ ਅੱਗੇ ਜਾ ਕੇ। ਵੈਸੇ ਵਧੀਆ ਹੋ ਗਿਆ, ਠੰਡ ਦਾ ਮੌਸਮ ਹੈ ਇੱਥੇ। ਆਉਂਦੇ ਪਏ ਸਾਰੇ, ਸਾਰਿਆਂ ਨੂੰ ਆਪੋ ਆਪਣੀ ਪਈ ਹੁਣ, ਭੱਜਦੇ ਆਓ, ਭੱਜਦੇ ਆਓ। ਸੋ ਨਦੀ ਵੇਖ ਸਕਦੇ ਤੁਸੀਂ, ਬਹੁਤ ਵੱਡੀ ਨਦੀ ਆ। ਜਿੱਥੋਂ ਜਿੱਥੋਂ ਤੱਕ ਪਹਾੜ ਗਏ, ਉੱਥੋਂ ਉੱਥੋਂ ਤੱਕ ਹੀ ਨਦੀ ਗਈ ਸਾਡੇ ਨਾਲ ਪੂਰੀ। ਉਹ ਛੋਟਾ ਭਰਾ ਮੇਰਾ ਇਕੱਲਾ ਹੀ ਤੁਰੀ ਫਿਰਦਾ। ਸਵੇਰੇ ਕਹਿੰਦੇ 4 ਵਜੇ ਤੁਰਨਾ ਵਾ, ਆਪਣੇ 5 ਵਜੇ ਕਹਿੰਦੇ ਕਿ 5 ਵਜੇ ਦੀ ਯਾਤਰਾ ਸ਼ੁਰੂ ਕਰਨੀ, ਇੱਥੋਂ ਗੱਡੀਆਂ ਜਾਣਗੀਆਂ। ਛੋਟਾ ਭਰਾ ਕਹਿੰਦੇ ਆ ਕਿ ਪੈਦਲ ਯਾਤਰਾ ਕਰਾਂਗੇ। ਬਾਕੀ ਵੇਖਦੇ ਸਵੇਰ ਦਾ ਪਲਾਨ ਕੀ ਬਣਦਾ, ਫਿਰ ਸਵੇਰੇ ਦੱਸਾਂਗੇ ਤੁਹਾਨੂੰ ਵਲੋਗ ਦੇ ਵਿੱਚ। ਹੁਣ ਚੱਲੀਏ ਗੋਬਿੰਦ ਘਾਟ।
ਤੁਸੀਂ ਵੇਖ ਹੀ ਸਕਦੇ ਜੇ ਕਿ ਕਿੰਨਾ ਸੰਗਤ ਆਈ ਹੋਈ ਹੈ, ਕਿੰਨੀ ਜ਼ਿਆਦਾ। ਇਹ ਆ ਕਿ ਜਾਮ ਬਹੁਤ ਜ਼ਿਆਦਾ ਤੇ ਲੱਗਾ ਰਿਹਾ ਵਾ, ਨਹੀਂ ਤੇ ਅਸੀਂ 6 ਵਜੇ ਤੇ ਪਹੁੰਚ ਜਾਣਾ ਸੀ। ਕਿੱਥੇ ਹੁਣ ਸਾਨੂੰ 7:15 ਹੋ ਗਏ ਜਾਂਦੇ ਜਾਂਦੇ ਹੀ। ਸੋ ਹੁਣ ਅਸੀਂ ਗੋਬਿੰਦ ਘਾਟ ਪਹੁੰਚ ਕੇ ਵੇਖਦੇ ਹੁਣ ਅੱਗੇ ਸੰਗਤਾਂ ਵਗੈਰਾ ਇਕੱਠੀਆਂ ਹੁੰਦੀਆਂ ਵਾ। ਜਦੋਂ ਇਕੱਠੀਆਂ ਹੋ ਜਾਂਦੀਆਂ ਵਾ, ਫਿਰ ਜਾਂਦੇ ਆ, ਰੂਮ ਵਗੈਰਾ ਬੁਕਿੰਗ ਕਰਾਉਂਦੇ ਆ। ਅੱਧੇ ਤੇ ਵਿੱਚ ਵੈਸੇ ਇੱਥੇ ਆ ਕੇ ਬੈਠ ਹੀ ਗਏ ਹੋਣੇ ਆ, ਉਹਨਾਂ ਨੂੰ ਵੀ ਲੱਭਣਾ ਪੈਣਾ ਪਹਿਲਾਂ। ਸਤਿਨਾਮ ਵਾਹਿਗੁਰੂ, ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਕੀਰਤਨ ਦਰਬਾਰ ਚੱਲ ਰਿਹਾ ਅੰਦਰ, ਥੋੜ੍ਹੇ ਫਰੈਸ਼ ਹੋ ਕੇ ਫਿਰ ਅੰਦਰ ਮੱਥਾ ਟੇਕਣ ਆਉਂਦੇ ਹਾਂ, ਫਿਰ ਦਰਬਾਰ ਦੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਇਹ ਸਾਡੇ ਹੈਗੇ ਨੇ ਮਤਲਬ ਬੈੱਡਰੂਮ ਜਿਹੜੇ ਸਾਨੂੰ ਗੁਰਦੁਆਰਾ ਸਾਹਿਬ ਵੱਲੋਂ ਪ੍ਰੋਵਾਈਡ ਹੋਏ ਨੇ। ਸਾਰੀਆਂ ਸੰਗਤਾਂ ਇੱਥੇ ਬੈਠੀਆਂ ਵਾ। ਸਾਡਾ ਆਹ ਜਿਹੜਾ ਹੈਗਾ ਆ, ਇੱਥੇ ਅਸੀਂ ਲੰਮੇ ਪਏ ਆ, ਬ੍ਰਦਰ ਮੇਰੇ ਦਾ ਉੱਤੇ ਆ, ਆਹ ਵੀਰ ਹੋਣੇ ਆ ਨਾਲ, ਆਹ ਸਾਡੇ ਨਾਲ ਜਿਹੜੇ ਮਤਲਬ ਆਏ ਹੋਏ ਆ। ਬਾਕੀ ਸਾਰੇ ਸੰਗਤਾਂ ਇੱਥੇ ਬੈਠੀਆਂ ਆ। ਬਾਹਰ ਦਾ ਵੀ ਅੱਗੇ ਜਾ ਕੇ ਵਿਖਾਉਂਦੇ ਤੁਹਾਨੂੰ ਕੀ ਮੰਜ਼ਰ ਹੈਗਾ ਵਾ, ਕੀ ਸਿਸਟਮ ਆ। ਪਾਣੀ ਬਹੁਤ ਜ਼ਿਆਦਾ ਠੰਡਾ ਸੀ, ਮਸਾਂ ਹੀ ਨਹਾਤੇ ਆ ਕਿ ਗਰਮ ਪਾਣੀ ਲੱਭਦੇ ਰਹੇ, ਲੱਭਾ ਨਹੀਂ, ਠੰਡੇ ਨਾਲ ਹੀ ਨਹਾ ਕੇ ਆ ਗਏ ਬਾਹਰ।
ਦਲਿੱਦਰ।